ਸਵਾਗਤ ਹੈ ਸਾਡੇ YouTube channel ਤੇ। ਸਰਕਾਰ ਦਵੇ ਚਾਹੇ ਨਾ ਦਵੇ, ਹਮੇਸ਼ਾ ਹੀ ਮੁਲਾਜ਼ਮਾਂ ਨਾਲ ਧੱਕਾ ਕਰਦੀਆਂ ਆ ਰਹੀਆਂ ਹਨ। ਮੁਲਾਜ਼ਮਾਂ ਨੂੰ ਹੱਕ ਹਾਰ ਕੇ ਆਪਣੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਹੈ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਹਾਈ ਕੋਰਟ ਦਾ ਸਾਹਮਣੇ ਆਇਆ ਹੈ। ਇਸ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਚੱਲਦੇ ਹਾਂ ਅੱਜ ਦੀ ਨਵੀਂ ਅਪਡੇਟ ਵੱਲ। ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਕੀਤਾ ਹੈ ਕਿ ਮੁਲਾਜ਼ਮਾਂ ਦੀ ਗਲਤੀ ਬਿਨਾਂ ਹੋਏ ਵਾਧੂ ਭੁਗਤਾਨ ਦੀ ਸੇਵਾ ਮੁਕਤੀ ਤੋਂ ਬਿਨਾਂ ਨਹੀਂ ਹੋ ਸਕਦੀ ਵਸੂਲੀ, ਹਾਈ ਕੋਰਟ ਨੇ ਹੁਕਮ ਦਿੱਤਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਇਹੋ ਜਿਹਾ ਫੈਸਲਾ ਸੁਣਾਉਂਦੇ ਹੋਏ ਕਿਹਾ ਹੈ ਕਿ ਕਿਸੇ ਮੁਲਾਜ਼ਮ ਨੂੰ ਸੇਵਾ ਮੁਕਤ ਹੋ ਜਾਣ ਤੋਂ ਬਾਅਦ ਉਸ ਦੀ ਤਨਖਾਹ ਮੁੜ ਨਿਰਧਾਰਤ ਕਰਕੇ ਵਾਧੂ ਭੁਗਤਾਨ ਕੀਤੀ ਗਈ ਰਾਸ਼ੀ ਨੂੰ ਵਸੂਲੀ ਕਰਨਾ, ਜੇਕਰ ਉਹ ਭੁਗਤਾਨ ਕਰਮਚਾਰੀ ਦੀ ਕਿਸੇ ਧੋਖਾਧੜੀ ਤੋਂ ਬਿਨਾਂ ਹੋਇਆ ਹੋਵੇ, ਉਹ ਕਾਨੂੰਨਨ ਸਵੀਕਾਰਯੋਗ ਨਹੀਂ ਹੈ। ਚਰਖੀ ਦਾਦਰੀ ਨਿਵਾਸੀ ਪਟੀਸ਼ਨਰ ਵਰਿੰਦਰਪਾਲ ਨੇ ਦੱਸਿਆ ਹੈ ਕਿ 31 ਜੁਲਾਈ 2016 ਨੂੰ ਸੇਵਾ ਮੁਕਤ ਹੋਇਆ ਸੀ। ਸੇਵਾ ਮੁਕਤੀ ਤੋਂ ਬਾਅਦ ਲੇਖਾ ਵਿਭਾਗ ਨੇ ਪਾਇਆ ਕਿ ਉਹਨਾਂ ਦੀ ਤਨਖਾਹ ਨਿਰਧਾਰਤ ਵਿੱਚ ਖਾਮੀ ਪਾਈ ਗਈ ਹੈ। ਉਸ ਦੀ ਤਨਖਾਹ 11,840 ਰੁਪਏ ਬਜਾਏ 11,170 ਹੋਣੀ ਚਾਹੀਦੀ ਸੀ। ਇਸ ਆਧਾਰ 'ਤੇ ਵਿਭਾਗ ਨੇ ਉਸ ਦੀ ਤਨਖਾਹ ਮੁੜ ਨਿਰਧਾਰਤ ਕਰਕੇ 1,75,274 ਰੁਪਏ ਵੱਧ ਭੁਗਤਾਨ ਕੀਤੀ ਗਈ ਰਾਸ਼ੀ ਨੂੰ ਵਸੂਲੀ ਉਹਨਾਂ ਦੇ ਪੈਨਸ਼ਨ ਲਾਭਾਂ ਵਿੱਚੋਂ ਕਰ ਲਈ। ਪਟੀਸ਼ਨਰ ਨੇ ਇਹ ਵਸੂਲੀ ਨੂੰ ਕੇਂਦਰੀ ਪ੍ਰਸ਼ਾਸਕ ਟ੍ਰਿਬਿਊਨਲ ਵਿੱਚ ਚੁਣੌਤੀ ਦਿੱਤੀ ਸੀ, ਪਰ ਟ੍ਰਿਬਿਊਨਲ ਵਿਭਾਗ ਨੇ ਕੋਈ ਕਾਰਵਾਈ ਸਹੀ ਨਹੀਂ ਠਹਿਰਾਇਆ, ਹਾਲਾਂਕਿ ਦੇਰੀ ਨਾਲ ਜਾਰੀ ਹੋਏ ਪੈਨਸ਼ਨ ਤੇ ਵਿਆਜ ਦੇਣ ਦੇ ਨਿਰਦੇਸ਼ ਵੀ ਦਿੱਤਾ ਹੈ। ਇਸ ਆਦੇਸ਼ ਤੋਂ ਅਸੰਤੁਸ਼ਟ ਹੋ ਕੇ ਪਟੀਸ਼ਨਰ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਪਟੀਸ਼ਨਰ ਨੂੰ ਤਰਕ ਦਿੱਤਾ ਕਿ ਸੇਵਾ ਮੁਕਤੀ ਤੋਂ ਬਾਅਦ ਵਸੂਲੀ ਕਰਨਾ ਪੂਰੀ ਤਰ੍ਹਾਂ ਗੈਰ ਵਾਜਬ ਹੈ ਤੇ ਗੈਰ ਸੰਵਿਧਾਨਿਕ ਹੈ, ਜਦ ਕਿ ਇਹਨਾਂ ਨੇ ਕੋਈ ਗਲਤ ਜਾਂ ਜਾਣਕਾਰੀ ਜਾਂ ਕੋਈ ਧੋਖਾਧੜੀ ਨਹੀਂ ਕੀਤੀ। ਭਾਰਤ ਸਰਕਾਰ ਨੇ ਕਿਹਾ ਹੈ ਕਿ ਤਨਖਾਹ ਨਿਰਧਾਰਤ ਵਿੱਚ ਗਲਤੀ ਵਿਭਾਗੀ ਸੀ, ਕਿਉਂਕਿ ਉਸ ਜਨਤਕ ਧਨ ਸੀ, ਇਸ ਲਈ ਉਹ ਵੱਧ ਭੁਗਤਾਨ ਕੀਤੀ ਗਈ ਰਾਸ਼ੀ ਵਾਪਸੀ ਸਹੀ ਸੀ। ਅਦਾਲਤ ਨੇ ਕਿਹਾ ਕਿ ਜੇਕਰ ਕਿਸੇ ਮੁਲਾਜ਼ਮ ਨੂੰ ਗਲਤੀ ਨਾਲ ਵੱਧ ਤਨਖਾਹ ਦਿੱਤੀ ਗਈ ਹੋਵੇ, ਉਸ ਨੇ ਕੋਈ ਧੋਖਾਧੜੀ ਨਾ ਕੀਤੀ ਹੋਵੇ, ਤਾਂ ਸੇਵਾ ਮੁਕਤੀ ਤੋਂ ਬਾਅਦ ਉਸ ਤੋਂ ਵਸੂਲੀ ਨਹੀਂ ਕੀਤੀ ਜਾ ਸਕਦੀ। ਅਦਾਲਤ ਨੇ ਕੇਂਦਰ ਸਰਕਾਰ ਨੂੰ ਨਿਰਦੇਸ਼ ਦਿੱਤਾ ਹੈ ਕਿ ਵਸੂਲ ਕੀਤੀ ਗਈ ਰਾਸ਼ੀ 8 ਹਫ਼ਤੇ ਦੇ ਵਿੱਚ ਪਟੀਸ਼ਨਰ ਨੂੰ ਵਾਪਸ ਕੀਤੀ ਜਾਵੇ। ਇਸ ਦੇ ਨਾਲ ਇਹ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਅਦਾਲਤ ਨੇ ਕਿਹਾ ਕਿ ਇਹੋ ਜਿਹੀ ਵਸੂਲੀ ਸੇਵਾ ਮੁਕਤ ਮੁਲਾਜ਼ਮਾਂ ਲਈ ਗੰਭੀਰ ਬੇਇਨਸਾਫੀ ਅਤੇ ਕਾਨੂੰਨੀ ਭਾਵਨਾ ਦੇ ਉਲਟ ਹੈ। ਇਹ ਸੀ ਅੱਜ ਦੀ ਨਵੀਂ ਅਪਡੇਟ, ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਬਹੁਤ ਹੀ ਅਪਡੇਟ ਮਹੱਤਵਪੂਰਨ ਜਾਣਕਾਰੀ। ਜੇਕਰ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।